ਦੇ ਖਾਸ ਨੇ, ਕਿਉਂਕਿ ਮੋਰਚਾ ਜਿਹੜਾ
ਬੀਤੇ ਚਾਰ ਦਿਨਾਂ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲੁਧਿਆਣਾ ਦੇ ਵਿੱਚ DMC ਹਸਪਤਾਲ ਦੇ ਵਿੱਚ ਰੱਖਿਆ ਗਿਆ ਸੀ। Punjab ਪੁਲਿਸ ਦੇ ਵੱਲੋਂ ਖਨੌਰੀ ਬਾਰਡਰ ਤੋਂ ਜਿਹੜਾ ਡਿਟੇਨ ਕਰਕੇ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ ਤੇ ਅੱਜ ਜਿਹੜੇ ਨੇ ਪੰਧੇਰ, ਜਿਹੜੇ ਕਿਸਾਨ ਆਗੂ ਸਵਰਨਜੀਤ ਸਿੰਘ ਪੰਧੇਰ ਆ, ਉਹ ਰਿਹਾ ਕਰਵਾ ਕੇ ਇੱਥੋਂ ਲੈ ਗਏ ਨੇ। ਥੋ- ਸ਼ਾਮ ਨੂੰ ਜਿਹੜੀ ਹੈ ਜਿਹੜਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਦਾ ਦੌਰ ਚੱਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਮ- ਜਿਹੜੀ ਕਿਸਾਨ ਆਗੂਆਂ ਦੇ ਨਾਲ ਸਹਿਮਤੀ ਬਣੀ ਸੀ ਪ੍ਰਸ਼ਾਸਨ ਦੀ, ਉਸ ਤੋਂ ਬਾਅਦ ਸਵਰਨ ਸਿੰਘ ਪੰਧੇਰ ਅਤੇ ਹੋਰ ਕਈ ਕਿਸਾਨ ਆਗੂ ਲੁਧਿਆਣਾ ਦੇ DMC ਹਸਪਤਾਲ ਪਹੁੰਚਦੇ ਨੇ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਉਹ ਆਪਣੇ ਨਾਲ ਖਨੌਰੀ ਬਾਰਡਰ ਲੈ ਜਾਂਦੇ ਨੇ। ਕਿਹਾ ਜਾ ਰਿਹਾ ਕਿ ਉੱਥੇ ਜਾ ਕੇ ਉਹ ਦੁਬਾਰਾ ਤੋਂ ਜਿਹੜਾ ਹੈ ਅਨਸ਼ਨ ਤੇ ਬੈਠਣਗੇ ਤੇ ਅ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਹੈ ਕਿ ਜਿਹੜੀ ਹੈ Punjab ਸਰਕਾਰ ਕੇਂਦਰ ਦੇ ਨਾਲ ਭਾਈਵਾਲੀ ਨਿਭਾ ਰਹੀ ਹੈ ਤੇ ਉਹਨਾਂ ਦੇ ਹੱਥਾਂ ਦੇ ਉੱਤੇ ਨੱਚ ਰਹੀ ਹੈ। ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਅੰਦਰ ਦੇ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀ ਐਮਰਜੈਂਸੀ ਵਾਰਡ 'ਚ, ਉੱਥੇ ਦੇ ਕੀ ਹਾਲਾਤ ਸੀਗੇ, ਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜਿਹੜੇ ਅੰਦਰ ਕਿਸੇ ਵੀ ਪੇਸ਼ੈਂਟ ਦੇ ਜਿਹੜੇ ਸਾਥੀ ਆਉਂਦੇ ਸੀਗੇ ਜਾਂ ਜਿਹੜੇ ਉਹਨਾਂ ਨੂੰ ਮਿਲਣ ਲਈ ਆਉਂਦੇ ਸੀ ਪਰਿਵਾਰਕ ਮੈਂਬਰ, ਉਹਨਾਂ ਨੂੰ ਵੀ ਫੋਨ ਲਿਆਉਣ ਲਈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਪ੍ਰਸ਼ਾਸਨ ਉਹਨਾਂ ਦੇ ਫੋਨ ਬਾਹਰ ਰਖਵਾ ਲੈਂਦਾ ਸੀ। ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇੱਥੇ ਲੈ ਕੇ ਆਉਣ ਦੀ ਮਨਸ਼ਾ ਪ੍ਰਸ਼ਾਸਨ ਦੀ ਕੁਝ ਹੋਰ ਸੀਗੀ। ਜਿਹੜਾ ਹੈ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਹੁਣ ਜਿਹੜੀ ਅਗਲੀ ਰਣਨੀਤੀ ਉਹ ਖਨੌਰੀ ਤੋਂ ਐਲਾਨ ਕੀਤਾ ਜਾਵੇਗਾ ਕਿ ਜਿਹੜਾ ਹੁਣ ਦਿੱਲੀ ਵੱਲ ਨੂੰ ਕਦੋਂ ਕੂਚ ਕਰਨਾ, ਕਿ ਕਿਉਂਕਿ ਛੇ ਤਰੀਕ ਨੂੰ ਜਿਹੜਾ ਹੈ ਦਿੱਲੀ ਕੂਚ ਦਾ ਐਲਾਨ ਸੀਗਾ ਤੇ ਹੁਣ ਛੇ ਤਰੀਕ ਨੂੰ ਦੇਖਣਾ ਹੋਵੇਗਾ ਕਿ ਕਿੰਨੀ ਕੁ ਵੱਡੀ ਚ ਤਾਦਾਦ 'ਚ ਜਿਹੜੇ ਕਿਸਾਨ ਹੈ ਉਹ ਦਿੱਲੀ ਵੱਲ ਨੂੰ ਕੂਚ ਕਰਦੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news, Ludhiana.